ਇਹ ਕਿੱਧਰ ਲੰਘ ਗਿਆ ਓਏ? ਹੈਗਾ ਕੋਈ? ਆ ਗਿਆ ਓਏ। ਕੀ ਗੱਲ, ਦੁਕਾਨ ਤੇ ਜੀ ਨਹੀਂ ਲੱਗਦਾ ਤੇਰਾ?
ਨਹੀਂ ਯਾਰ, ਮੈਂ ਤਾਂ ਇੱਧਰ ਕੰਮ ਗਿਆ ਸੀਗਾ।
ਲੈ ਦੱਸ, ਐਡੀ ਦੁਕਾਨ ਕਿਹਦੇ ਆਸਰੇ ਛੱਡ ਕੇ ਜਾਂਦਾ ਤੂੰ, ਹੈਂ?
ਇਹਦੇ ਸਾਰੇ ਛੱਡਦਾ।
ਆ ਲੈ ਵੀਰੇ ਪੈਸੇ, ਸੌ ਰੁਪਈਆ।
ਇਹ ਕਾਹਦੇ ਵੀਰੇ?
ਮੈਂ ਸਮਾਨ ਲਿਆ ਸੀ ਥੋੜਾ ਜਿਹਾ, ਟੌਫੀਆਂ ਲਈਆਂ ਸੀਗੀਆਂ ਤੇ ਉਹ ਚਾਕਲੇਟਾਂ ਹੀ ਲੈ ਲਈਆਂ ਸੀ ਤੇ ਉਹ ਹਾਜਮੂਲਾ ਲੈ ਲਿਆ ਸੀਗਾ।
ਯਾਰ, ਕੈਮਰੇ ਵਾਲੇ ਜਾਣਦਾ ਤੈਨੂੰ ਕੋਈ?
ਨਾ, ਮੈਨੂੰ ਤਾਂ ਨਹੀਂ ਕੋਈ ਜਾਣਦਾ। ਕਿਉਂ, ਕੀ ਗੱਲ ਹੋ ਗਈ?
ਇਹਦਾ ਕਨੈਕਸ਼ਨ ਕਰਾਉਣਾ ਸੀ ਕੈਮਰੇ ਦਾ।